ਅਪਡੇਟ ਆਈ ਹੈ ਬਹੁਤ ਹੀ ਵੱਡੀ, ਸਟਾਕ ਮਾਰਕੀਟ ਦੇ ਨਾਲ ਰਿਲੇਟਡ ਇੱਕ ਬਹੁਤ ਹੀ ਵੱਡੀ ਨਿਊਜ਼ ਆਈ ਆ। ਟੈਸਲਾ ਕੰਪਨੀ ਆ ਅਮਰੀਕਾ ਦੀ, ਬੜੀ ਫੇਮਸ ਕੰਪਨੀ ਆ, ਇਲੈਕਟ੍ਰਿਕ ਵਹੀਕਲਸ ਬਣਾਉਂਦੀ ਆ। ਉਹਦੇ ਜਿਹੜੇ ਓਨਰ ਨੇ Elon Musk, ਉਹ ਅਕਸਰ ਖਬਰਾਂ ਦੇ ਵਿੱਚ ਰਹਿੰਦੇ ਆ, ਸਪੇਸ ਦੇ ਨਾਲ ਰਿਲੇਟਡ ਕਾਫੀ ਕੰਮ ਕਰਦੇ। Elon Musk ਨੇ ਹੁਣੇ ਥੋੜ੍ਹੇ ਦਿਨ ਪਹਿਲਾਂ ਟਵਿੱਟਰ, ਜਿਹਨੂੰ ਕਿ ਅੱਜਕੱਲ੍ਹ X ਕਿਹਾ ਜਾਂਦਾ, ਉਹਦੇ ਉੱਪਰ ਸਟੇਟਮੈਂਟ ਦਿੱਤੀ ਆ ਕਿ ਬਹੁਤ ਹੀ ਛੇਤੀ ਉਹ ਇੰਡੀਆ ਦੇ ਵਿੱਚ ਆਪਣੇ ਕੋਈ ਨਾ ਕੋਈ ਆਪਰੇਸ਼ਨ ਕਿਸੇ ਵੀ ਤਰ੍ਹਾਂ ਦੇ ਸਟਾਰਟ ਕਰਨਗੇ। ਦ ਥਿੰਗ is ਕਿ ਜੋ ਟੈਸਲਾ ਹੈ, ਇਹ ਸਿਰਫ ਪੂਰੀ ਦੁਨੀਆ ਦੀ 6ਵੀਂ ਐਸੀ ਕੰਪਨੀ ਆ ਜਿਹਨੇ ਮਾਰਕੀਟ ਕੈਪ 1 ਟ੍ਰਿਲੀਅਨ ਡਾਲਰ ਦਾ ਟੱਚ ਕੀਤਾ ਹੋਇਆ। ਇਸ ਇੱਕ ਕੰਪਨੀ ਦੇ ਇਰਦ ਗਿਰਦ ਬਹੁਤ ਜ਼ਿਆਦਾ ਇੰਡਸਟਰੀਜ਼ ਨੇ। ਜੇ ਇਹ ਕੰਪਨੀ ਇੰਡੀਆ ਦੇ ਵਿੱਚ ਆਉਂਦੀ ਆ, ਆਪਣਾ ਕੋਈ ਸੈਟਅਪ ਕਰਦੀ ਆ, ਤਾਂ ਕੋਈ ਇੱਕ ਜਾਂ ਦੋ ਜਾਂ 10 ਫੀਲਡ ਨਹੀਂ, ਪਤਾ ਹੀ ਨਹੀਂ ਕਿੰਨੇ ਜ਼ਿਆਦਾ ਫੀਲਡਸ ਨੇ ਜਿਨ੍ਹਾਂ ਦੀਆਂ ਕੰਪਨੀਆਂ ਨੂੰ ਇਹਦੇ ਨਾਲ ਬੈਨੀਫਿਟ ਮਿਲੂਗਾ, ਕਿੰਨੇ ਲੋਕਾਂ ਨੂੰ ਰੋਜ਼ਗਾਰ ਮਿਲੂ। ਤੇ Elon Musk ਨੇ ਇਹ ਵੀ ਕਿਹਾ ਆਪਣੀ ਸਟੇਟਮੈਂਟ ਦੇ ਵਿੱਚ, ਕਿਉਂਕਿ ਅਗਲੇ ਕੁਝ ਦਿਨਾਂ ਦੇ ਵਿੱਚ ਹੀ ਉਹ 48 ਘੰਟੇ ਦੇ ਲਈ, ਮਤਲਬ 2 ਦਿਨਾਂ ਦੇ ਲਈ ਇੰਡੀਆ ਆ ਰਹੇ ਆ, ਤੇ ਉੱਥੇ ਉਹਨਾਂ ਨੇ ਇਹ ਵੀ ਲਿਖਿਆ ਕਿ ਸਟੇਟਮੈਂਟ ਦੇ ਵਿੱਚ ਹੈਗਾ ਕਿ "I am looking forward to meet Prime Minister Modi", ਕਿ ਉਹ ਆਪਣੇ ਪ੍ਰਾਈਮ ਮਿਨਿਸਟਰ ਮੋਦੀ ਨੂੰ ਵੀ ਮਿਲਣਗੇ। ਇਹਦੇ ਤੋਂ ਜਿਹੜੇ ਉਹ ਮਤਲਬ ਇੱਕ ਆਸ ਸੀ ਜਾਂ ਉਮੀਦ ਹੈਗੀ ਆ ਬਹੁਤ ਸਾਰੇ ਇਨਵੈਸਟਰਸ ਦੀ, ਬਹੁਤ ਸਾਰੀਆਂ ਕੰਪਨੀਆਂ ਦੀ, ਤਾਂ ਉਹਨੂੰ ਹੋਰ ਵੀ ਜ਼ਿਆਦਾ ਇੱਥੋਂ ਬਲ ਮਿਲਿਆ ਵਾ ਕਿ ਹਾਂ, ਕਿ ਇੱਥੇ ਕੁਝ ਸੱਚੀ ਕੁਝ ਵੱਡਾ ਹੋ ਰਿਹਾ ਵਾ। ਇਸੇ ਕਰਕੇ ਹੀ ਕੋਈ ਬੰਦਾ ਪ੍ਰਾਈਮ ਮਿਨਿਸਟਰ ਨੂੰ ਵੀ ਜਾ ਕੇ ਮਿਲਣ ਲਈ ਸਪੈਸ਼ਲ ਇੰਡੀਆ ਦੇ ਵਿੱਚ ਆ ਰਿਹਾ ਵਾ। ਹੁਣ ਇੱਥੇ ਇੱਕ ਕੁਐਸਚਨ ਇਹ ਆ ਕਿ ਟੈਸਲਾ ਇੰਡੀਆ ਦੇ ਵਿੱਚ ਕਿਉਂ ਆ ਰਹੀ ਆ ਹੁਣ? ਇੱਕ ਹੋਰ ਤੁਹਾਨੂੰ ਬੜੀ ਇੰਟਰਸਟਿੰਗ ਗੱਲ ਇੱਥੇ ਮੈਂ ਦੱਸ ਦਿੰਦਾ ਕਿ ਟੈਸਲਾ ਦੀ ਜਿਹੜੀ ਹਾਫ ਮੈਨੂਫੈਕਚਰਿੰਗ ਹੈਗੀ ਆ, ਹਾਫ ਪ੍ਰੋਡਕਸ਼ਨ, ਮਤਲਬ ਟੋਟਲ ਟੈਸਲਾ ਜੋ ਵੀ ਚੀਜ਼ਾਂ ਬਣਾਉਂਦੀ ਆ, ਮੇਨਲੀ ਤਾਂ ਇਹ ਇਲੈਕਟ੍ਰਿਕ ਵਹੀਕਲਸ ਬਣਾਉਂਦੇ ਆ, ਠੀਕ ਹੋ ਗਿਆ ਨਾ? ਤੇ ਉਹਦੇ ਵਿੱਚੋਂ ਜਿਹੜੀ ਹਾਫ ਇਹਨਾਂ ਦੀ ਪ੍ਰੋਡਕਸ਼ਨ ਆ, ਉਹ ਚਾਈਨਾ ਦੇ ਵਿੱਚ ਹੁੰਦੀ ਆ। ਤੇ ਟੈਸਲਾ ਹੁਣ ਇੰਨੀ ਕੁ ਵੱਡੀ ਕੰਪਨੀ ਆ ਕਿ ਇੱਕ ਹੀ ਕੰਟਰੀ ਦੇ ਉੱਪਰ ਇੰਨੀ ਜ਼ਿਆਦਾ ਡਿਪੈਂਡੈਂਸੀ ਕੋਈ ਬਹੁਤ ਹੀ ਮਤਲਬ ਇੱਕ ਕੋਈ ਸਾਊਂਡ ਡਿਸੀਜਨ ਨਹੀਂ ਹੈਗਾ ਲੌਂਗ ਟਰਮ ਦੇ ਲਈ, ਤਾਂ ਉਹਨੂੰ ਥੋੜ੍ਹਾ ਡਾਈਵਰਸੀਫਾਈ ਕਰਨਾ ਚਾਹੁੰਦੇ ਆ, ਨੰਬਰ 1 ਰੀਜ਼ਨ। ਨੰਬਰ 2 ਰੀਜ਼ਨ ਉਹਦਾ ਹੈਗਾ, ਇੰਡੀਆ ਚਾਈਨਾ ਨੂੰ ਸਰਪਾਸ ਕਰ ਗਿਆ ਹੁਣ ਪੋਪੂਲੇਸ਼ਨ ਦੇ ਵਿੱਚ, ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਯੰਗ ਪੋਪੂਲੇਸ਼ਨ ਹੈਗੀ ਆ, ਤਾਂ ਇੱਕ ਬਹੁਤ ਵੱਡੀ ਮਾਰਕੀਟ ਆ ਇਲੈਕਟ੍ਰਿਕ ਵਹੀਕਲਸ ਦੀ, ਉਹਨੂੰ ਕੈਪ ਕਰਨਾ ਚਾਹੁੰਦੇ ਆ ਉਹ। ਤੇ ਇੱਕ ਤੀਸਰਾ ਜਿਹੜਾ ਸਭ ਬਹੁਤ ਹੀ ਵੱਡਾ ਰੀਜ਼ਨ ਹੈਗਾ, ਉਹ ਇਹ ਆ ਕਿ ਜਿਹੜੀ ਇੰਡੀਅਨ ਗਵਰਨਮੈਂਟ ਆ, ਉਹਨੇ ਪਿੱਛੇ ਜਿਹੇ ਆਪਣੇ ਅਪਰੋਚ ਦੇ ਵਿੱਚ ਕਾਫੀ ਚੇਂਜਸ ਕੀਤੀਆਂ ਨੇ। ਉਸ ਤੋਂ ਪਹਿਲਾਂ ਕੀ ਹੁੰਦਾ ਸੀ, ਜਿਹੜੇ ਵੀ ਵਹੀਕਲ ਬਾਹਰ ਤੋਂ ਇੰਪੋਰਟ ਕੀਤੇ ਜਾਂਦੇ ਸੀ, ਉਹਨਾਂ ਦੇ ਉੱਪਰ ਜਿਹੜੀ ਡਿਊਟੀ ਹੁੰਦੀ ਸੀਗੀ, ਉਹ ਨੀਅਰਲੀ 70 ਟੂ 100% ਤੱਕ ਦੀ ਹੁੰਦੀ ਸੀ। ਉਹਨੂੰ ਇੰਡੀਅਨ ਗਵਰਨਮੈਂਟ ਨੇ ਇਸ ਸਾਲ ਇੱਕ ਨਵਾਂ ਕੋਈ ਰੈਜ਼ੋਲੂਸ਼ਨ ਪਾਸ ਕਰਕੇ ਉਹਨੂੰ ਨੀਅਰਲੀ ਉਹ 15% ਦੇ ਉੱਪਰ ਲੈ ਕੇ ਆ ਰਹੇ ਆ, ਠੀਕ ਆ। ਤੇ ਇਹ ਇੱਕ ਬਹੁਤ ਕਹਿ ਸਕਦੇ ਵੱਡਾ ਬੈਨੀਫਿਟ ਰਹੂਗਾ ਟੈਸਲਾ ਦੇ ਲਈ ਵੀ, ਠੀਕ ਆ। ਤੇ ਇਸ ਤੋਂ ਬਿਨਾਂ ਇੱਕ ਚੌਥਾ ਰੀਜ਼ਨ ਇਹ ਆ ਕਿ ਲਾਸਟ ਈਅਰ 2023 ਦੇ ਵਿੱਚ ਜਿਹੜੀ ਇਲੈਕਟ੍ਰਿਕ ਵਹੀਕਲਸ ਦੀ ਸੇਲ ਸੀ ਇੰਡੀਆ ਦੇ ਵਿੱਚ, ਉਹ ਪੂਰੇ ਵਹੀਕਲਸ ਦੇ ਮੁਕਾਬਲੇ ਸਿਰਫ ਸੀਗੀ 2%। ਮਤਲਬ ਜੇ 100 ਵਹੀਕਲ ਵਿਕੇ ਆ ਤਾਂ ਉਹਨਾਂ ਦੇ ਵਿੱਚੋਂ ਸਿਰਫ 2 ਵਹੀਕਲ ਸੀਗੇ ਜਿਹੜੇ ਇਲੈਕਟ੍ਰਿਕ ਸੀਗੇ, ਬਾਕੀ ਦੇ 98 ਸਿਰਫ ਹਾਲੇ ਵੀ ਉਹੀ ਪੈਟਰੋਲ ਤੇ ਡੀਜ਼ਲ ਵਾਲੀਆਂ ਕਾਰਾਂ ਸੀ। ਬਟ ਜਿਹੜੀ ਹੁਣ ਇੰਡੀਅਨ ਗਵਰਨਮੈਂਟ ਆ, ਉਹਨਾਂ ਦਾ ਜਿਹੜਾ ਟਾਰਗੇਟ ਆ ਉਹ ਰੱਖਿਆ ਹੋਇਆ ਉਹਨਾਂ ਨੇ 30% ਦਾ ਅਗਲੇ ਕੁਝ ਸਾਲਾਂ ਦੇ ਵਿੱਚ। ਤਾਂ ਉਹਦੇ ਉੱਪਰ ਇੱਕ ਬਹੁਤ ਹੀ ਜ਼ੋਰ ਦੇਣਾ ਚਾਹੁੰਦੇ ਆ, ਇੱਕ ਤਕੜਾ ਪੁਸ਼ ਦੇਣਾ ਚਾਹੁੰਦੇ ਆ ਉਹਨੂੰ। ਤਾਂ ਉਹ ਪੁਸ਼ ਦੇ ਲਈ ਉਹਨਾਂ ਨੂੰ ਵੀ ਲੋੜ ਹੈਗੀ ਆ ਦੁਨੀਆ ਦੀ ਸਭ ਤੋਂ ਵੱਡੀ ਇਲੈਕਟ੍ਰਿਕ ਮੈਨੂਫੈਕਚਰਰ ਕੰਪਨੀ ਦੀ, ਤਾਂ ਉਹ ਟੈਸਲਾ ਵਾ। ਫਾਈਨ। ਤਾਂ ਇਸ ਕਰਕੇ ਟੈਸਲਾ ਇੰਟਰਸਟਡ ਹੈਗੀ ਆ ਇੰਡੀਆ ਦੇ ਵਿੱਚ ਹੁਣ ਇਨਵੈਸਟ ਕਰਨ ਲਈ। ਬਟ ਹੁਣ ਗੱਲ ਉਹੀ ਹੈ ਕਿ ਇਹ ਨਿਊਜ਼ ਨਾਲ ਆਪਾਂ ਨੂੰ ਫਿਰ ਕੀ ਲੈਣਾ ਦੇਣਾ ਹੋਇਆ, ਮੈਂ ਇਹਨੂੰ ਕਿਉਂ ਤੁਹਾਡੇ ਕੋਲ ਲੈ ਕੇ ਆ ਰਿਹਾ? ਬਟ ਹੁਣ ਇੱਥੇ ਆਪਣੇ ਕੰਮ ਦੀ ਗੱਲ ਆ, ਇਨਵੈਸਟਰਸ ਦੇ ਕੰਮ ਦੀ ਗੱਲ ਆ। ਮੈਂ ਜਿਵੇਂ ਤੁਹਾਨੂੰ ਪਹਿਲਾਂ ਕਿਹਾ, ਟੈਸਲਾ ਦੁਨੀਆ ਦੀ ਸਭ ਤੋਂ ਵੱਡੀ ਇਲੈਕਟ੍ਰਿਕ ਕਾਰ ਮੈਨੂਫੈਕਚਰਰ ਕੰਪਨੀ, ਤਾਂ ਜੇ ਉਹ ਇੰਡੀਆ ਦੇ ਵਿੱਚ ਆਉਂਦੀ ਆ ਤਾਂ ਬਹੁਤ ਸਾਰੀ, ਜਿਵੇਂ ਤੁਹਾਨੂੰ ਪਹਿਲਾਂ ਬੋਲਿਆ ਨਾ ਇਹ ਚੀਜ਼ ਕਿ ਬਹੁਤ ਸਾਰੀਆਂ ਇੰਡਸਟਰੀਜ਼ ਨੇ, ਬਹੁਤ ਮਤਲਬ ਡਿਫਰੈਂਟ ਤਰ੍ਹਾਂ ਦੇ ਇਕਵਿਪਮੈਂਟ ਹੁੰਦੇ ਆ ਇੱਕ ਕਾਰ ਦੇ ਵਿੱਚ ਲੱਗਦੇ, ਤਾਂ ਇੰਡੀਅਨ ਬਹੁਤ ਸਾਰੀਆਂ ਕੰਪਨੀਆਂ ਨੇ ਜਿਹੜੀਆਂ ਆਲਰੇਡੀ ਟੈਸਲਾ ਨੂੰ ਬਹੁਤ ਸਾਰੇ ਪਾਰਟਸ ਸਪਲਾਈ ਕਰਦੀਆਂ ਨੇ। ਉਹ ਚਾਹੇ ਟੈਸਲਾ ਕਿਤੇ ਵੀ ਬਣਾ ਰਹੀ ਹੈ, ਚਾਈਨਾ 'ਚ ਬਣਾ ਰਹੀ ਹੈ ਜਾਂ ਕਿਤੇ ਵੀ ਹੋਰ ਈਸਟਰਨ ਯੂਰਪ ਦੇ ਵਿੱਚ ਬਣਾ ਰਹੀ ਆ, ਉੱਥੇ ਇੰਡੀਅਨ ਬਹੁਤ ਸਾਰੀਆਂ ਕੰਪਨੀ ਜਿਹੜੀਆਂ ਉਹਨਾਂ ਨੂੰ ਉੱਥੇ ਪਾਰਟ ਉਹ ਮੁਹੱਈਆ ਕਰਵਾਉਂਦੀਆਂ ਨੇ। ਤੇ ਹੁਣ ਜੇ ਟੈਸਲਾ ਇੰਡੀਆ ਦੇ ਵਿੱਚ ਹੀ ਆਊਗੀ ਤੇ ਇੰਡੀਆ ਦੇ ਵਿੱਚ ਹੀ ਆਪਣੇ ਪਲਾਂਟ ਖੋਲੂਗੀ, ਤਾਂ ਉਹ ਜਿਹੜੀ ਉਹਨਾਂ ਦੀ ਸੇਲ ਆ ਉਹਨਾਂ ਕੰਪਨੀਆਂ ਦੀ, ਉਹ ਬਹੁਤ ਜ਼ਿਆਦਾ ਮਤਲਬ ਮਲਟੀਫੋਲਡ ਹੋ ਜਾਣੀ ਆ। ਠੀਕ ਆ। ਤੇ ਹੁਣ ਅੱਜ ਆਪਾਂ ਗੱਲ ਕਰਾਂਗੇ ਕਿ ਉਹ ਕਿਹੜੀਆਂ ਕੰਪਨੀਆਂ ਨੇ ਜਿਹੜੀਆਂ ਡਾਇਰੈਕਟਲੀ ਬੈਨੀਫੀਸ਼ੀਅਰੀ ਹੋਣਗੀਆਂ ਇਸ ਮੂਵ ਤੋਂ। ਇਹ ਆਪਣੇ ਕੰਮ ਦੀ ਗੱਲ ਆ, ਇਹ ਹੈਗੀ ਆ ਕਿ ਮਤਲਬ as a investor point of View ਆਪਾਂ ਨੂੰ ਕਿਹੜੀਆਂ ਕੰਪਨੀਆਂ ਦੇਖਣੀ ਚਾਹੀਦੀਆਂ ਨੇ। ਤਾਂ ਹੁਣ ਆਪਾਂ ਇੱਥੇ ਉਹਨਾਂ ਦੀ ਗੱਲ ਕਰਦੇ ਹਾਂ। ਤਾਂ ਸਭ ਤੋਂ ਪਹਿਲੀ ਕੰਪਨੀ ਜਿਹੜੀ ਇਸ ਮੂਵ ਤੋਂ, ਟੈਸਲਾ ਦੇ ਇੰਡੀਆ ਦੇ ਵਿੱਚ ਆਉਣ ਤੋਂ ਜਿਹਨੂੰ ਬਹੁਤ ਵੱਡਾ ਬੈਨੀਫਿਟ ਹੋਊਗਾ, ਇਹ ਦੇਖੋ ਇੱਥੇ ਮੇਰੀ ਸਕਰੀਨ ਦੇ ਉੱਪਰ ਮੈਂ ਦੇਖ ਰਿਹਾ, ਉਹ ਹੈਗੀ ਆ ਸੋਨਾ BLW precision. Fine. ਹੁਣ ਇਹ ਕੰਪਨੀ ਕੀ ਕਰਦੀ ਆ? ਇਹ ਡਿਜ਼ਾਈਨ ਕਰਦੀ ਆ, ਮੈਨੂਫੈਕਚਰ ਕਰਦੀ ਆ ਤੇ ਸਪਲਾਈ ਕਰਦੀ ਆ ਸਿਸਟਮ ਤੇ ਕੰਪੋਨੈਂਟਸ। ਆਲਰੇਡੀ ਟੈਸਲਾ ਨੂੰ ਇਹ ਕਰ ਰਿਹਾ, ਮਤਲਬ ਟੈਸਲਾ ਆਲਰੇਡੀ ਇਹਨਾਂ ਦੀ ਕਲਾਇੰਟ ਆ, ਜਦੋਂ ਕਿ ਹਾਲੇ ਟੈਸਲਾ ਇੰਡੀਆ ਦੇ ਵਿੱਚ ਨਹੀਂ ਆਈ। ਤਾਂ ਇਹ ਪਹਿਲੀ ਕੰਪਨੀ ਇਹੋ ਜਿਹੀ ਆ ਜਿਹੜੀ ਆਲਰੇਡੀ ਟੈਸਲਾ ਦੇ ਨਾਲ ਕੰਟੈਕਟ ਦੇ ਵਿੱਚ ਹੈਗੀ ਆ ਪਿਛਲੇ ਕੁਝ ਸਾਲਾਂ ਤੋਂ। ਤੇ ਇੱਕ ਕਾਮਨ ਸੈਂਸ ਆ ਦੇਖੋ ਕਿ ਜੇ ਟੈਸਲਾ ਕਿਸੇ ਹੋਰ ਕੰਟਰੀ ਦੇ ਵਿੱਚੋਂ ਆਪਣਾ ਕੰਮ ਚਲਾ ਰਹੀ ਆ ਤੇ ਉੱਥੋਂ ਇੱਕ ਇੰਡੀਅਨ ਕੰਪਨੀ ਤੋਂ ਇਕਵਿਪਮੈਂਟ ਲੈ ਰਹੀ ਆ, ਤਾਂ ਫਿਰ it makes perfect common sense, ਤਾਂ ਉਹਨਾਂ ਲਈ ਪੂਰੀ ਕਾਮਨ ਸੈਂਸ ਬਣਦੀ ਹੈ ਕਿ ਜੇ ਇੰਡੀਆ ਦੇ ਵਿੱਚ ਹੀ ਆ ਗਏ, ਉਹਨਾਂ ਦੇ ਘਰ ਦੇ ਵਿੱਚ ਹੀ ਆ ਗਏ, ਤਾਂ ਡੈਫੀਨੇਟਲੀ ਉਹ ਉਹਨਾਂ ਨੂੰ ਹੀ ਆਰਡਰ ਦੇਣਗੇ, ਨਾ ਕਿ ਕਿਸੇ ਹੋਰ ਕੰਪਨੀ ਨੂੰ ਦੇਣਗੇ। ਠੀਕ ਹੋ ਗਿਆ ਜੀ। ਉਸ ਤੋਂ ਬਾਅਦ ਦੂਸਰੀ ਕੰਪਨੀ ਜਿਹੜੀ ਹੈਗੀ ਆ, ਉਹ ਹੈਗੀ ਹੈ SKF India. SKF actually ਇੱਕ ਇੰਟਰਨੈਸ਼ਨਲ ਕੰਪਨੀ ਆ, ਮਲਟੀਨੈਸ਼ਨਲ ਕੰਪਨੀ ਆ ਇਹ। ਇਹਦੀ ਇੱਕ ਬ੍ਰਾਂਚ ਆ SKF India, but ਜਿਹੜੀ ਮੇਨ SKF ਹੈਗੀ ਆ, ਉਹ ਪਿਛਲੇ ਬਹੁਤ ਸਾਲਾਂ ਤੋਂ ਇੱਕ ਫਿਰ ਉਹੀ ਪਹਿਲਾਂ ਸੋਨਾ BLW ਵਾਲੀ ਗੱਲ ਹੋ ਗਈ, SKF ਦਾ ਬਹੁਤ ਸਾਲਾਂ ਤੋਂ ਕੰਟਰੈਕਟ ਹੈਗਾ ਟੈਸਲਾ ਦੇ ਨਾਲ। ਠੀਕ ਹੋ ਗਿਆ। ਤੇ ਹੁਣ ਟੈਸਲਾ ਇੰਡੀਆ ਦੇ ਵਿੱਚ ਆਊਗੀ ਤਾਂ SKF ਨੂੰ ਡਾਇਰੈਕਟਲੀ ਉਹਦਾ ਬੈਨੀਫਿਟ ਮਿਲਣਾ ਵਾ। ਤੇ SKF ਦਾ ਕੀ ਕੰਮ ਆ? SKF ਕੀ ਪ੍ਰੋਵਾਈਡ ਕਰਦੀ ਆ? Bearings, seals, lubrication, condition monitoring ਤੇ ਮੇਨਟੇਨੈਂਸ ਸਰਵਿਸਿਜ਼, ਸਾਰਾ ਕੁਝ ਇਹ ਪ੍ਰੋਵਾਈਡ ਕਰਦੀ ਹੈ ਟੈਸਲਾ ਨੂੰ ਆਲਰੇਡੀ। ਤੀਸਰੀ ਕੰਪਨੀ ਹੈਗੀ ਆ ਸੰਧਾਰ ਟੈਕਨੋਲੋਜੀ। ਸੰਧਾਰ ਟੈਕਨੋਲੋਜੀ ਵਾਈਪਰ ਅਸੈਂਬਲੀਜ਼ ਬਣਾਉਂਦੀ ਆ। ਠੀਕ ਆ, ਤੀਸਰੀ ਇਹ ਕੰਪਨੀ ਹੈਗੀ ਆ। ਇੱਕ ਹੋਰ ਇਹੋ ਜਿਹੀ ਕੰਪਨੀ ਜਿਹੜੀ ਆਲਰੇਡੀ ਟੈਸਲਾ ਨੂੰ ਆਪਣੇ ਇਕਵਿਪਮੈਂਟ ਪ੍ਰੋਵਾਈਡ ਕਰਦੀ ਹੈ। ਉਸ ਤੋਂ ਬਾਅਦ ਆ ਗਏ ਸੁਪਰਾਜੀਤ ਇੰਜੀਨੀਅਰਿੰਗ। ਸੁਪਰਾਜੀਤ ਇੰਜੀਨੀਅਰਿੰਗ ਨੇ ਇੱਕ ਬਹੁਤ ਹੀ ਸਮਾਰਟ ਮੂਵ ਕੀਤਾ ਕੁਝ ਸਾਲ ਪਹਿਲਾਂ। ਇੱਕ ਨਾਰਵੇ ਦੀ ਕੰਪਨੀ ਸੀਗੀ ਕੌਂਗਸਬਰਗ। ਕੌਂਗਸਬਰਗ ਕੀ ਕਰਦੀ ਸੀ? ਲਾਈਟ ਡਿਊਟੀ ਕੇਬਲ ਸੀ ਜੋ ਨਾ ਕੇਬਲ ਬਹੁਤ ਸਾਰੀ ਤਰ੍ਹਾਂ ਦੀ ਤੁਸੀਂ ਦੇਖਿਆ ਹੋਣਾ ਗੱਡੀਆਂ ਦੇ ਵਿੱਚ ਕੇਬਲ ਯੂਜ਼ ਹੁੰਦੀਆਂ ਨੇ, ਠੀਕ ਹੈ। ਲਾਈਟ ਡਿਊਟੀ ਕੇਬਲ ਸੀ ਉਹ ਇਹ ਨਾਰਵੇ ਦੀ ਕੰਪਨੀ ਜਿਹੜੀ ਹੈਗੀ ਆ ਕੌਂਗਸਬਰਗ, ਇਹ ਆਲਰੇਡੀ ਟੈਸਲਾ ਨੂੰ ਪ੍ਰੋਵਾਈਡ ਕਰਦੀ ਸੀ। ਸੁਪਰਾਜੀਤ ਇੰਜੀਨੀਅਰਿੰਗ ਨੇ ਉਹ ਕੰਪਨੀ ਹੀ ਖਰੀਦ ਲਈ, ਤਾਂ ਹੁਣ ਮਤਲਬ ਉਹ ਕੰਪਨੀ ਸੁਪਰਾਜੀਤ ਦੇ ਅੰਡਰ ਆ, ਤਾਂ ਡਾਇਰੈਕਟਲੀ ਸੁਪਰਾਜੀਤ ਨੂੰ ਟੈਸਲਾ ਦੇ ਇੰਡੀਆ ਵਿੱਚ ਆਉਣ ਦਾ ਬੈਨੀਫਿਟ ਮਿਲੂਗਾ। ਠੀਕ ਆ, ਹੁਣ ਆਪਾਂ ਗੱਲ ਕਰਦੇ ਹਾਂ ਪੰਜਵੀਂ ਤੇ ਸਭ ਤੋਂ ਵੱਡੀ ਬੈਨੀਫੀਸ਼ੀਅਰੀ ਕੰਪਨੀ ਦੀ, ਜਿਹਨੂੰ ਟੈਸਲਾ ਦੇ ਇੰਡੀਆ ਦੇ ਵਿੱਚ ਆ ਕੇ ਕੰਮ ਕਰਨ ਦਾ ਸਭ ਤੋਂ ਜ਼ਿਆਦਾ ਬੈਨੀਫਿਟ ਮਿਲੂਗਾ। ਕੰਪਨੀ ਦਾ ਨਾਮ ਹੈ ਵੈਰੋਕ ਇੰਜੀਨੀਅਰਿੰਗ। ਜਿੰਨੀਆਂ ਵੀ ਮੈਂ ਤੁਹਾਨੂੰ ਪਹਿਲਾਂ ਚਾਰ ਕੰਪਨੀਆਂ ਬੋਲੀਆਂ, ਉਹ ਚਾਰਾਂ ਦਾ ਕੰਟੈਕਟ ਤੇ ਕੰਟਰੈਕਟ ਟੈਸਲਾ ਦੇ ਨਾਲ ਇਸ ਕੰਪਨੀ ਤੋਂ ਨਵੇਂ ਨੇ। ਇਹ ਸਭ ਤੋਂ ਪੁਰਾਣੀ ਕੰਪਨੀ ਹੈ ਵੈਰੋਕ ਇੰਜੀਨੀਅਰਿੰਗ, ਜਿਹਦੇ ਟੈਸਲਾ ਦੇ ਨਾਲ ਬਹੁਤ ਟਾਈਮ ਤੋਂ ਟਾਈ ਅਪ ਨੇ। ਠੀਕ ਹੋ ਗਿਆ। ਤੇ ਦੂਸਰੀ ਗੱਲ, ਸਭ ਤੋਂ ਜ਼ਿਆਦਾ ਚੀਜ਼ਾਂ, ਆਪਾਂ ਚੀਜ਼ਾਂ ਕਹਿ ਦਿੰਦੇ, ਪ੍ਰੋਡਕਟਸ ਕਹਿ ਦਿਓ, ਠੀਕ ਆ, ਪ੍ਰੋਡਕਟਸ ਵੈਰੋਕ ਇੰਜੀਨੀਅਰਿੰਗ ਪ੍ਰੋਵਾਈਡ ਕਰਦੀ ਆ ਇਲੈਕਟ੍ਰਿਕ ਕਾਰਸ ਲਈ ਟੈਸਲਾ ਨੂੰ। ਬਾਕੀ ਇਹ ਇੱਕ ਪੂਰੀ ਦੀ ਪੂਰੀ ਇੰਟਾਇਰ ਲਾਈਟਿੰਗ ਸਿਸਟਮ, ਇੱਕ ਕਾਰ ਦੇ ਵਿੱਚ ਜਿਹੜਾ ਪੂਰਾ ਦਾ ਪੂਰਾ ਲਾਈਟਿੰਗ ਸਿਸਟਮ ਹੁੰਦਾ ਸਾਰੇ ਦਾ ਸਾਰਾ, ਉਹ ਪੂਰਾ ਦਾ ਪੂਰਾ ਟੈਸਲਾ ਨੂੰ ਪ੍ਰੋਵਾਈਡ ਕਰ ਰਿਹਾ ਪਿਛਲੇ ਨੀਅਰਲੀ 7 ਜਾਂ 8 ਸਾਲ ਤੋਂ ਕੰਟੀਨਿਊਸਲੀ। ਠੀਕ ਹੋ ਗਿਆ। ਤੇ ਇਸ ਕਰਕੇ ਸਭ ਤੋਂ ਵੱਡਾ ਬੈਨੀਫਿਟ ਕਿਹਨੂੰ ਮਿਲੂਗਾ? ਵੈਰੋਕ ਇੰਜੀਨੀਅਰਿੰਗ ਨੂੰ। ਇੱਥੇ ਇੱਕ ਪੋਟੈਂਸ਼ੀਅਲ ਆਪਣੇ ਦਿਮਾਗ ਨਾਲ ਸੋਚ ਕੇ ਦੇਖੋ ਇੱਕ ਚੀਜ਼ ਦਾ। ਸਭ ਤੋਂ ਪਹਿਲਾਂ ਤੁਸੀਂ ਦਿਮਾਗ ਦੇ ਵਿੱਚ ਇਹ ਪਿਕਚਰ ਲਓ ਕਿ ਇੰਡੀਆ ਸਭ ਤੋਂ ਜ਼ਿਆਦਾ ਪੋਪੂਲੇਟਡ ਕੰਟਰੀ, ਸਭ ਤੋਂ ਜ਼ਿਆਦਾ ਪੋਪੂਲੇਟਡ ਕੰਟਰੀ ਦੇ ਵਿੱਚ ਕਾਰਾਂ, ਕਿੰਨੀਆਂ ਕਾਰਾਂ ਹਰੇਕ ਸਾਲ ਮੈਨੂਫੈਕਚਰ ਹੁੰਦੀਆਂ ਨੇ, ਕਿੰਨੀਆਂ ਕਾਰਾਂ ਦੀ ਸੇਲ ਹੁੰਦੀ ਆ, ਕਿੰਨੀ ਜ਼ਿਆਦਾ, ਮਤਲਬ ਮਾਰਕੀਟ ਕਿੰਨੀ ਜ਼ਿਆਦਾ ਵੱਡੀ ਆ। ਉਸ ਮਾਰਕੀਟ ਦੇ ਵਿੱਚ ਜੇ ਟਾਰਗੇਟ ਹੈਗਾ ਕਿਸੇ ਨੂੰ 100 ਦੇ ਵਿੱਚੋਂ 2% ਤੋਂ 100 ਦੇ ਵਿੱਚੋਂ 30% ਤੱਕ ਲੈ ਕੇ ਜਾਣ ਦਾ, ਤਾਂ ਤੁਸੀਂ ਖੁਦ ਦੇਖੋ ਕਿ ਉੱਥੇ ਪੋਟੈਂਸ਼ੀਅਲ ਕਿੰਨਾ ਜ਼ਿਆਦਾ ਆ। ਠੀਕ ਆ। ਤੇ ਉੱਪਰੋਂ ਟੈਸਲਾ ਵਰਗਾ ਪਲੇਅਰ ਜਿਹੜਾ ਖੁਦ ਹੀ ਇੱਕ ਮਤਲਬ ਜਿਹਨਾਂ ਕੋਲ ਐਸੈਟਸ ਦੀ ਕੋਈ ਕਮੀ ਨਹੀਂ ਹੈਗੀ, ਕਿਸੇ ਵੀ ਤਰ੍ਹਾਂ ਦੀ ਉਹਨਾਂ ਕੋਲ ਕੋਈ ਕਮੀ ਨਹੀਂ ਹੈਗੀ, ਜਿਹੜੇ ਮਤਲਬ ਬਹੁਤ ਈਜ਼ੀਲੀ ਉਹ ਟਾਰਗੇਟ ਨੂੰ ਅਚੀਵ ਕਰ ਲੈਣਗੇ। ਤਾਂ ਉੱਥੇ ਬਿਲਕੁਲ ਕਾਮਨ ਸੈਂਸ ਇਹ ਕਹਿੰਦੀ ਹੈ ਕਿ ਜਿਹੜੀਆਂ ਵੀ ਕੰਪਨੀਆਂ ਉਹਨਾਂ ਦੇ ਨਾਲ ਮਿਲ ਕੇ ਕੰਮ ਕਰ ਰਹੀਆਂ ਨੇ, ਉਹ ਡਾਇਰੈਕਟਲੀ ਉਹਨਾਂ ਨੂੰ ਬੈਨੀਫਿਟ ਹੋਊਗਾ ਫਿਊਚਰ ਦੇ ਵਿੱਚ। ਠੀਕ ਹੋ ਗਿਆ ਜੀ। ਤਾਂ ਇਹ ਅੱਜ ਦੀ ਇੱਕ ਬਹੁਤ ਹੀ ਵੱਡੀ ਨਿਊਜ਼ ਸੀ। ਮੈਂ ਇੱਕ ਚੀਜ਼ ਹੋਰ ਤੁਹਾਨੂੰ ਇੱਥੇ ਕਹਿਣਾ ਚਾਹੁੰਦਾ ਆਪਣੇ ਪਰਸਨਲ ਪੁਆਇੰਟ ਆਫ View ਤੋਂ। ਇੱਕ ਮੈਂ ਵੀਡੀਓ ਬਣਾਇਆ ਸੀਗਾ ਕੁਛ ਦਿਨ ਪਹਿਲਾਂ, ਉਦੋਂ ਇੰਨੇ ਸਬਸਕ੍ਰਾਈਬਰਸ, ਇੰਨੇ ਲੋਕ ਮੇਰੇ ਨਾਲ ਨਹੀਂ ਜੁੜੇ ਹੋਏ ਸੀਗੇ, ਬਟ ਮੈਂ ਚਾਹੁੰਦਾ ਕਿ ਉਹ ਤੁਸੀਂ ਉਹ ਵਾਲਾ ਵੀਡੀਓ ਪਾਰਟਿਕੂਲਰਲੀ ਤੁਸੀਂ ਉਹਨੂੰ ਮਿਸ ਨਾ ਕਰਿਓ। ਮੇਰੇ ਚੈਨਲ ਦੇ ਉੱਪਰ ਇੱਕ ਵੀਡੀਓ ਹੈਗਾ ਮੇਰਾ, ਉਹ ਸਪੈਸ਼ਲੀ ਉਹਨੂੰ ਮੈਂ ਨਾਮ ਵੀ ਇਸ ਤਰ੍ਹਾਂ ਹੀ ਰੱਖਿਆ ਹੋਇਆ ਕਿ ਇੱਕ ਕੰਪਨੀ ਜਿਹੜੀ ਸਟਾਕ ਮਾਰਕੀਟ ਦਾ ਡਾਇਨਾਸੌਰ ਆ। ਇਹ ਮੈਂ ਤੁਹਾਨੂੰ ਕਿਉਂ ਦੱਸ ਰਿਹਾ, ਤੇ ਨਾਲ ਹੀ ਤੁਹਾਨੂੰ ਮੈਂ ਇੱਕ ਡਿਸਕਲੋਜ਼ਰ ਤੇ ਇੱਕ ਡਿਸਕਲੇਮਰ ਦੇ ਦਿੰਦਾ। ਡਿਸਕਲੋਜ਼ਰ ਮੈਂ ਤੁਹਾਨੂੰ ਇਹ ਦੇ ਦਿੰਦਾ ਕਿ ਮੈਂ ਕਿਉਂ ਕਹਿ ਰਿਹਾ ਤੁਹਾਨੂੰ ਉਹ ਵਾਲਾ ਵੀਡੀਓ ਦੇਖਣ ਦਾ, ਕਿਉਂਕਿ ਇਹ ਮੇਰੀ ਪਰਸਨਲ ਫੇਵਰੇਟ ਕੰਪਨੀ। ਜਿੰਨੀਆਂ ਵੀ ਕੰਪਨੀਆਂ ਨੇ ਸਟਾਕ ਮਾਰਕੀਟ 'ਚ, ਉਹਨਾਂ ਸਾਰੀਆਂ ਦੇ ਵਿੱਚੋਂ ਜੇ ਕਦੇ ਵੀ ਮੈਨੂੰ ਕੋਈ ਇੱਕ ਕੰਪਨੀ ਪਿਕ ਕਰਨੀ ਪਵੇ ਤਾਂ ਮੈਂ ਇਹਨੂੰ ਪਿਕ ਕਰੂੰਗਾ। ਇਹ ਮੇਰੀ ਪਰਸਨਲ ਫੇਵਰੇਟ ਕੰਪਨੀ ਹੈ। ਉਹਦੇ ਦੋ ਰੀਜ਼ਨ ਨੇ। ਪਹਿਲਾ, ਬਹੁਤ ਸਾਰੇ ਮੇਰੇ ਦੋਸਤ ਮੈਨੂੰ ਕਮੈਂਟਸ ਦੇ ਵਿੱਚ ਕੋਈ ਨਾ ਕੋਈ ਕੰਪਨੀ ਪੁੱਛ ਰਿਹਾ ਕਿ ਸਾਨੂੰ ਕੋਈ ਕੰਪਨੀ ਪਾਰਟਿਕੂਲਰਲੀ ਕੁਛ ਇਸ ਤਰ੍ਹਾਂ ਦੱਸੋ ਜਾਂ ਹੋਰ, ਤਾਂ ਮੈਨੂੰ ਇਹ ਲੱਗ ਰਿਹਾ ਕਿ ਜਿਹੜੇ ਵੀ ਕੋਈ ਲੋਕ ਮੇਰੇ ਨਾਲ, ਮੇਰੇ ਸਬਸਕ੍ਰਾਈਬਰਸ ਹੁਣ ਮੇਰੇ ਨਾਲ ਜੁੜੇ, ਹੋ ਸਕਦਾ ਤੁਸੀਂ ਉਹ ਵਾਲਾ ਇੱਕ ਮੇਰਾ ਐਪੀਸੋਡ ਮਿਸ ਕੀਤਾ ਹੋਵੇ। ਉਹ ਇੱਕ ਕੰਪਨੀ ਬਹੁਤ ਹੀ ਖਾਸ ਕੰਪਨੀ ਆ, ਇਸੇ ਕਰਕੇ ਨਾ ਉਹਦਾ ਨਾਮ ਵੀ ਮੈਂ ਰੱਖਿਆ ਕਿ ਸਟਾਕ ਮਾਰਕੀਟ ਦਾ ਡਾਇਨਾਸੌਰ, ਕਿਉਂਕਿ ਦੇਖੋ ਜੰਗਲ ਦੇ ਵਿੱਚ ਇੱਕ ਸਿੰਪਲ ਆ ਕਿ ਆਪਾਂ ਸ਼ੇਰ ਨੂੰ ਕਹਿ ਦਿੰਦੇ ਹਾਂ, ਆਪਾਂ ਹਾਥੀ ਕਹਿ ਦਿੰਦੇ ਹਾਂ, ਜੇ ਕਿਸੇ ਨੂੰ ਸਾਈਜ਼ ਦੇ ਵਿੱਚ ਆਪਾਂ ਦੱਸਣਾ ਹੋਵੇ। ਇਸ ਕੰਪਨੀ ਦੀ ਹੈਸੀਅਤ ਸ਼ੇਰ ਤੇ ਹਾਥੀ ਤੋਂ ਵੀ ਕਿਤੇ ਬਹੁਤ ਜ਼ਿਆਦਾ ਆ, ਇਹ ਡਾਇਨਾਸੌਰ ਆ। ਤੁਹਾਨੂੰ ਐਟਲੀਸਟ ਕਿਸੇ ਇੱਕ ਬਹੁਤ ਹੀ ਵਧੀਆ ਕੰਪਨੀ ਬਾਰੇ ਕੁਝ ਸਿੱਖਣ ਨੂੰ ਮਿਲੂਗਾ। ਹੁਣ ਡਿਸਕਲੇਮਰ ਇਹ ਹੈਗਾ, ਮੈਂ ਹੁਣੇ ਵੀ ਵਰਡ ਪਰਸਨਲ ਯੂਜ਼ ਕੀਤਾ ਕਿ ਜੋ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਆਪਣੇ ਇਸ ਵੀਡੀਓ, ਆਪਣੇ ਇਸ ਚੈਨਲ ਥਰੂ, ਇਹ ਸਾਰਾ ਇਹ ਮੇਰੇ ਨਿੱਜੀ ਵਿਚਾਰ ਆ, ਮੇਰੇ ਪਰਸਨਲ ਵਿਚਾਰ ਆ। ਮੈਂ ਤੁਹਾਨੂੰ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਫਲਾਣੀ ਕੰਪਨੀ ਬਾਏ ਕਰੋ, ਫਲਾਣੀ ਕੰਪਨੀ ਬਾਏ ਕਰੋ। ਮੇਰਾ ਸਿਰਫ ਇੰਨਾ ਕੰਮ ਆ ਕਿ ਜਿੰਨੀ ਕੁ ਸਟਾਕ ਮਾਰਕੀਟ ਦੀ ਕੋਈ ਨੌਲੇਜ ਚਲੋ ਮੇਰੇ ਕੋਲੇ ਹੈਗੀ ਆ, ਮੈਂ ਐਟਲੀਸਟ ਓਨੀ ਤੁਹਾਨੂੰ ਦੇ ਦੇਵਾਂ। ਠੀਕ ਹੋ ਗਿਆ ਨਾ, ਓਨੀ ਤੁਹਾਡੇ ਨਾਲ ਸਾਂਝੀ ਕਰ ਲਵਾਂ। ਬਟ ਮੈਂ ਤੁਹਾਨੂੰ ਕਿਤੇ ਵੀ ਇਹ ਨਹੀਂ ਕਹੂੰਗਾ ਕਿ ਫਲਾਣੀ ਕੰਪਨੀ ਨੂੰ ਬਾਏ ਕਰੋ ਜਾਂ ਫਲਾਣੀ, ਉਹ ਤੁਹਾਡੀ ਬਿਲਕੁਲ ਆਪਣੀ ਚੋਇਸ ਆ। ਤੁਸੀਂ ਆਪਣੀ ਵੀ ਰਿਸਰਚ ਕਰੋ, ਤੁਸੀਂ ਮੇਰੀ ਵੀ ਗੱਲ ਸੁਣੋ, ਬਾਕੀ ਬਹੁਤ ਸਾਰੇ ਚੈਨਲ ਨੇ, ਤੁਸੀਂ ਉੱਥੇ ਵੀ ਜਾਓ, ਉਹਨਾਂ ਨੂੰ ਵੀ ਦੇਖੋ, ਖੁਦ ਬੈਠੋ, ਰਿਸਰਚ ਕਰੋ, ਉਸ ਤੋਂ ਬਾਅਦ ਆਪਣਾ ਡਿਸੀਜਨ ਲਓ। ਜਿਹੜੀ ਚੀਜ਼ ਤੁਹਾਨੂੰ ਠੀਕ ਲੱਗਦੀ ਹੈ, ਜਿਹੜੀ ਕੰਪਨੀ ਤੁਹਾਨੂੰ ਠੀਕ ਲੱਗਦੀ ਆ, ਤੁਸੀਂ ਉਹਨੂੰ ਬਾਏ ਕਰੋ। ਠੀਕ ਆ। ਤੇ ਜੇ ਤੁਹਾਨੂੰ ਮੇਰਾ ਕੰਮ ਪਸੰਦ ਆਇਆ, ਜੋ ਮੈਂ ਤੁਹਾਨੂੰ ਇਨਫੋਰਮੇਸ਼ਨ ਦਿੰਦਾ, ਜੋ ਮੈਂ ਤੁਹਾਨੂੰ ਆਪਣੀ ਨੌਲੇਜ ਤੁਹਾਡੇ ਨਾਲ ਸ਼ੇਅਰ ਕਰਦਾ, ਜੇ ਤੁਹਾਨੂੰ ਚੰਗਾ ਲੱਗਦਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਕਮੈਂਟ ਦੇ ਵਿੱਚ ਜ਼ਰੂਰ ਆਪਣੇ ਵਿਚਾਰ ਸਾਂਝੇ ਕਰਿਆ ਕਰੋ। ਠੀਕ ਹੈ, ਓਕੇ ਜੀ। ਤੇ ਹੁਣ ਆਪਾਂ ਮਿਲਾਂਗੇ ਕਿਸੇ ਹੋਰ ਵੀਡੀਓ 'ਚ।